ਦੋਸਤੋ, ਬਰਸਾਤਾਂ ਦੇ ਵਿੱਚ ਬਹੁਤ ਸਾਰੇ ਕੀੜੇ ਮਕੌੜੇ, ਬਹੁਤ ਸਾਰੇ ਜੀਵਾਂ ਨੂੰ ਧਰਤੀ ਜਿਹੜੀ ਹੈ ਜਨਮ ਦਿੰਦੀ ਹੈ, ਕਿਉਂਕਿ ਧਰਤੀ ਇਹ ਬਹੁਤ ਹੀ ਮਹਾਨ ਹੈ। ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਧਰਤੀ ਦੀ ਗੋਦ ਗੋਦ ਦੇ ਵਿੱਚ ਰਹਿੰਦੀਆਂ ਨੇ। ਤਾਂ ਬਰਸਾਤਾਂ ਆ ਗਈਆਂ ਨੇ, ਬਹੁਤ ਤਰ੍ਹਾਂ ਦੇ ਕੀੜੇ ਮਕੌੜੇ, ਸੱਪ ਸਪੋਲੀਏ ਨਿਕਲਦੇ ਨੇ। ਤਾਂ ਤੁਸੀਂ ਵੀ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਜਦੋਂ ਕੋਈ ਵੀ ਆਪਣਾ ਸਾਧਨ ਚੱਕਦੇ ਹੋ, ਵਹੀਕਲ ਚੱਕਦੇ ਹੋ, ਤਾਂ ਬੜਾ ਹੀ ਉਸ ਨੂੰ ਦੇਖ ਲਿਆ ਕਰੋ ਗੌਰ ਦੇ ਨਾਲ, ਵਿੱਚ ਕੁਝ ਹੈ ਤਾਂ ਨਹੀਂ। ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਐਮਪੀ Police ਦੀ ਗੱਡੀ ਦੀਆਂ ਤਸਵੀਰਾਂ ਨੇ, ਜਿਸ ਦੇ ਵਿੱਚ ਇੱਕ ਅਜਗਰ ਹੈ ਜੋ ਸਰਾਲ ਹੈ, ਉਹ ਬੰਪਰ ਦੇ ਵਿੱਚ ਬੈਠਾ ਹੁੰਦਾ ਹੈ। ਤੇ ਜਦੋਂ ਉਹ ਗੱਡੀ ਤੋਰਦੇ ਨੇ, ਉਹਨਾਂ ਨੂੰ ਪਤਾ ਤਾਂ ਲੱਗ ਜਾਂਦਾ, ਪਰ ਉਹ ਦੂਰ ਅੱਗੇ ਆ ਕੇ ਫਿਰ ਉਹਨੂੰ ਛੱਡਦੇ ਨੇ। ਦੇਖ ਸਕਦੇ ਹੋ ਤੁਸੀਂ ਕਿੰਨਾ ਲੰਬਾ ਇਹ ਜਿਹੜਾ ਅਜਗਰ ਹੈ, ਕਿਸ ਤਰ੍ਹਾਂ ਬੰਪਰ ਦੇ ਵਿੱਚ ਬੈਠਿਆ ਸੀ। ਗੱਡੀ ਦੇ ਅੰਦਰ ਵੀ ਜਾ ਸਕਦਾ ਸੀ, ਕਿਉਂਕਿ ਗੱਡੀ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਇੱਦਾਂ ਦੀਆਂ ਹੁੰਦੀਆਂ, ਸੱਪ ਦੀ ਫਲੈਕਸੀਬਿਲਿਟੀ ਇੰਨੀ ਹੁੰਦੀ, ਉਹ ਕਿਸੇ ਵੀ ਥਾਂ ਤੋਂ ਜਿਹੜਾ ਲੰਘ ਸਕਦਾ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿੱਡਾ ਵੱਡਾ ਜਿਹੜਾ ਅਜਗਰ ਹੈ, ਇਹ ਜਿਹੜਾ Police ਦੀ ਗੱਡੀ ਦੇ ਵਿੱਚ ਵੜ ਕੇ ਬੈਠਿਆ ਹੋਇਆ ਸੀ, ਪਰ ਉਹਨਾਂ ਨੇ ਬੜੀ ਹੀ ਸਮਝਦਾਰੀ ਦੇ ਨਾਲ ਇਹਨੂੰ ਜਿਹੜਾ ਬਾਹਰ ਹੈ ਛੱਡ ਦਿੱਤਾ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਇਹ ਜਿਹੜਾ ਅਜਗਰ ਆ ਗੱਡੀ ਦੇ ਬੰਪਰ ਦੇ ਵਿੱਚ ਨਿਕਲਿਆ, ਬਹੁਤ ਹੀ ਜ਼ਿਆਦਾ ਜਿਹੜਾ ਲੰਬਾ ਅਜਗਰ ਹੈ। ਸੋ ਤੁਸੀਂ ਵੀ ਧਿਆਨ ਰੱਖਿਆ ਕਰੋ ਜਦੋਂ ਕੋਈ ਵਹੀਕਲ ਆਪਣੇ ਘਰਾਂ ਦੇ ਵਿੱਚੋਂ ਚੱਕਦੇ ਹੋ।